ਹਾਂਜੀ ਵੀਰ, ਸੇਲ ਵਾਸਤੇ ਆਇਆ ਸਵਰਾਜ ਅੱਠ ਸੌ ਪਚਵੰਜਾ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ। ਇੱਕ ਹੈਗਾ ਫਾਰਮ ਟਰੱਕ ਪੈਂਹਠ, ਇਹ ਵੀ ਬਹੁਤ ਸਾਫ਼ ਕੰਡੀਸ਼ਨ 'ਚ ਪਿਆ। ਇੱਕ ਸੋਨਾਲੀਕਾ ਸੱਠ ਡੀ ਆਈ, ਪਾਵਰ ਸਟੀਅਰਿੰਗ ਆ। ਆਪਣੇ ਇਸ ਨੰਬਰ ਤੇ ਚਾਰ ਤੋਂ ਪੰਜ ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ ਹਾਂ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਚਾਰ ਸਟਾਰ ਆ, ਰੰਗ ਪੇਂਟ ਦਾ ਟਰੈਕਟਰ ਪੂਰਾ ਸ਼ੋਰੂਮ ਕੰਡੀਸ਼ਨ ਪਿਆ, ਦੇਖ ਸਕਦੇ ਹੋ ਤੁਸੀਂ। ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ ਤੇ ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰਾ ਸੁੱਕਾ ਟਰੈਕਟਰ ਹੈ ਜੀ, ਪੂਰਾ ਸਾਫ਼ ਕੰਡੀਸ਼ਨ ਪਈ ਹੈ, ਦੇਖ ਸਕਦੇ ਹੋ ਤੁਸੀਂ। ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਲਿਫਟ ਪੰਪ ਦਾ ਟਰੈਕਟਰ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ ਤੇ ਪੰਜਾਬ ਨੰਬਰ ਹੈ ਜੀ ਟਰੈਕਟਰ। ਗੱਲ ਕਰੀਏ ਜੀ ਮਾਡਲ ਦੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਟਰੈਕਟਰ, ਆਲ ਓਰੀਜਨਲ ਟਰੈਕਟਰ ਹੈ ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਜੀ ਪੰਜ ਲੱਖ ਸੱਠ ਹਜ਼ਾਰ ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ, ਚਲਾ ਕੇ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਬਰਨਾਲਾ, ਪੰਜਾਬ। ਅੱਗੇ ਆ ਜਾਂਦਾ ਸੇਲ ਵਾਸਤੇ ਫਾਰਮ ਟਰੱਕ ਪੈਂਹਠ ਈਪੀਆਈ ਟਰੈਕਟਰ ਆ, ਬਹੁਤ ਸਾਫ਼ ਕੰਡੀਸ਼ਨ 'ਚ ਪਿਆ ਟਰੈਕਟਰ, ਬਹੁਤ ਘੱਟ ਚੱਲਿਆ ਹੋਇਆ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਦੋ ਹਜ਼ਾਰ ਦਸ ਮਾਡਲ ਆ ਟਰੈਕਟਰ ਤੇ ਫਸਟ ਓਨਰ ਆ ਜੀ ਟਰੈਕਟਰ, ਪਹਿਲੇ ਨਾਮ ਆ, ਹਾਈ ਸਪੀਡ ਆ, ਥ੍ਰੀ ਸਪੀਡ ਆ ਟਰੈਕਟਰ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਕੁੱਲ ਅਠੱਤੀ ਸੌ ਘੰਟੇ ਟਰੈਕਟਰ ਚੱਲਿਆ ਹੋਇਆ, ਆਲ ਓਰੀਜਨਲ ਆ, ਰੰਗ ਪੇਂਟ ਦਾ ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ। ਗੱਲ ਕਰੀਏ ਟਾਇਰਾਂ ਦੀ, ਬੈਕ ਟਾਇਰ ਹੈਗਾ ਪਚਾਨਵੇਂ ਪੈਸੇ ਟਰੈਕਟਰ ਦੇ ਤੇ ਅਗਲੇ ਟਾਇਰ ਹੈਗਾ ਜੀ ਪਚੱਤਰ ਪੈਸੇ ਤੇ ਆਇਲ ਬ੍ਰੇਕ ਆ, ਰਿਵਰਸ ਪੀਟੀਓ ਆ, ਇੰਜਨ ਗੇਅਰ ਲਿਫਟ ਪੰਪ ਦਾ ਟਰੈਕਟਰ ਜਮਾ ਓਕੇ ਆ, ਕੋਈ ਕਮੀ ਪੇਸ਼ੀ ਟਰੈਕਟਰ 'ਚ। ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਸ੍ਰੀ ਮੁਕਤਸਰ ਸਾਹਿਬ। ਅੱਗੇ ਆ ਜਾਂਦਾ ਸੇਲ ਵਾਸਤੇ ਸੋਨਾਲੀਕਾ ਸੱਠ ਡੀ ਆਈ ਟਰੈਕਟਰ, ਬਹੁਤ ਸਾਫ਼ ਕੰਡੀਸ਼ਨ ਪਈ ਟਰੈਕਟਰ ਦੀ, ਰੰਗ ਪੇਂਟ ਦਾ ਬਹੁਤ ਸਾਫ਼ ਪਿਆ ਜੀ ਟਰੈਕਟਰ, ਓਰੀਜਨਲ ਪਿਆ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਤੇ ਪਾਵਰ ਸਟੀਅਰਿੰਗ ਆ ਜੀ ਟਰੈਕਟਰ। ਤੇ ਟਰੈਕਟਰ ਮਾਡਲ ਦੋ ਹਜ਼ਾਰ ਚਾਰ ਆ ਜੀ, ਚਿੱਪ ਵਾਲੀ ਕਾਪੀ ਆ, ਇੰਜਨ ਗੇਅਰ ਲਿਫਟ ਪੰਪ ਦਾ ਜਮਾ ਓਕੇ ਆ ਟਰੈਕਟਰ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਆ ਤੇ ਸਾਈਡ ਗੇਅਰ ਆ ਜੀ। ਬਾਕੀ ਆਲ ਓਰੀਜਨਲ ਟਰੈਕਟਰ ਆ। ਰੇਟ ਰੱਖਿਆ ਜੀ ਮਾਲਕ ਵੀਰਾਂ ਨੇ ਦੋ ਲੱਖ ਅਠਤਾਲੀ ਹਜ਼ਾਰ ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਬਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਤੱਪਾ, ਪੰਜਾਬ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।